ਅਸੀਂ ਜਿਵੇਂ ਬਹੁਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਅਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ, ਸਾਡੇ ਯੂਥ ਨੂੰ ਰੁਜ਼ਗਾਰ ਮਿਲਣਗੇ। ਅਤੇ ਪਰ ਉਹ ਚੀਜ਼ਾਂ ਮੈਂ ਜਿਵੇਂ ਬਾਈ ਦੇ ਵਿੱਚ ਸਰਕਾਰ ਬਣੀ ਹੈ ਅਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਮੈਂ ਇਹਨਾਂ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ, ਜਿਵੇਂ ਕਿ ਹ ਮਹਿਲਾਵਾਂ ਦੀਆਂ ਹੀ ਫਸਟ ਗਰੰਟੀ ਲਾ ਲਓ ਹਜ਼ਾਰ ਰੁਪਇਆ, ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ, ਤਾਂ ਮਹਿਲਾਵਾਂ ਕਹਿੰਦੀਆਂ ਸੀਗੀਆਂ ਕਿ ਹਜ਼ਾਰ ਰੁਪਇਆ ਗਰੰਟੀ ਦਿਓ ਜੀ। ਤਾਂ ਮੈਂ ਆਪਣੇ ਇੱਕ ਸਾਡੇ high command, party high command ਸੀ, ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਹਜ਼ਾਰ ਰੁਪਇਆ ਗਰੰਟੀ ਸਰ ਕਦੋਂ ਦਿਓਗੇ, ਰਿਲੀਜ਼ ਕਰੋਗੇ? ਤਾਂ ਉਹਨਾਂ ਨੇ ਮੈਨੂੰ, ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ, ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜ ਕਰ ਜਾਂਦੀਆਂ ਨੇ। ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ, ਇਹ ਸਰਕਾਰ ਇਹੋ ਜਿਹੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ। ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਐਡਵਰਟਾਈਜ਼ਮੈਂਟ 'ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ, ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ। ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ, ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ। ਅੱਜ ਪੰਜਾਬ ਦੀਆਂ ਚੇਅਰਮੈਨੀਆਂ, ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ, ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਅਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ, ਇਹਨਾਂ ਦੇ ਖਾਸਮ ਖਾਸ ਸੀ, ਇਹਨਾਂ ਦੇ ਚਾਪਲੂਸ ਸੀ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਅਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ, ਮੈਂ ਕਹਿੰਦੀ ਹਾਂ ਮਿਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰਕੇ। ਅਸੀਂ ਉਹਨਾਂ ਦੇ ਦੁੱਖ ਦੇਖਦੇ ਹਾਂ। ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਆ ਰੀਸੈਂਟਲੀ ਇੱਕ ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ, ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਇਹਨਾਂ ਦੇ ਅੰਦਰ ਜੋ ਹੋ ਰਿਹਾ ਉਹ ਸਿਰਫ ਇੱਕ ਦਿਖਾਵਾ ਹੈ, ਹੋਰ ਕੁਛ ਨਹੀਂ। ਬਸ ਮੈਂ ਤੁਹਾਡੇ ਸਾਰੇ ਅੱਗੇ ਇਹੀ ਬੇਨਤੀ ਕਰਦੀ ਹਾਂ, ਲੁਧਿਆਣਾ ਵਾਸੀਆਂ ਦੇ ਅੱਗੇ। ਦੇਖੋ, ਹੁਣ ਅੱਜ ਇਹ ਬਿਲਕੁਲ ਇਹ ਹੈ ਕਿ ਸੰਜੀਵ ਅਰੋੜਾ ਨੂੰ ਅੱਗੇ ਕੀਤਾ ਗਿਆ, ਮੋਹਰਾ ਬਣਾਇਆ ਗਿਆ ਹੈ। ਕਿਸ ਕਰਕੇ? ਕੇਜਰੀਵਾਲ ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ। ਅੱਜ ਪੂਰੇ ਪੰਜਾਬ ਦੇ ਐਮ ਐਲ ਏ, ਮੰਤਰੀ ਲੁਧਿਆਣੇ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ। ਪੰਜਾਬ ਦਾ ਦੇਖੋ ਕੀ ਕੰਮ ਹੋ ਰਿਹਾ, ਕੋਈ ਕੰਮ ਨਹੀਂ ਹੋ ਰਿਹਾ, ਕੋਈ ਕੁਛ ਨਹੀਂ। ਲਾ ਐਂਡ ਆਰਡਰ ਦਾ ਉਹ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮਤਲਬ ਇੰਨਾ ਕੁ ਪੰਜਾਬ ਦਾ, ਇਹ ਕਹਿੰਦੇ ਨੇ ਰੰਗਲਾ ਪੰਜਾਬ, ਇਹਨਾਂ ਨੇ ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਕਿ ਕਹਿ ਨਹੀਂ ਸਕਦੇ। ਇਹ ਤੁਹਾਡੇ ਸਾਹਮਣੇ ਹੀ ਹੈ, ਗੰਦਲਾ ਪੰਜਾਬ ਕਰ ਦਿੱਤਾ।
ਗੰਦਲਾ ਪੰਜਾਬ
ਤਾਂ ਸਾਨੂੰ ਮਜਬੂਰਨ ਇਹ ਪਾਰਟੀ ਛੱਡਣੀ ਪਈ ਹੈ। ਪਰ ਮੈਂ ਤੁਹਾਡੇ ਸਾਰੇ ਲੋਕਾਂ ਅੱਗੇ, ਤੁਹਾਡੇ ਚੈਨਲਾਂ ਦੇ ਥਰੂ ਸਾਰਿਆਂ ਅੱਗੇ ਇਹੀ ਅਪੀਲ ਕਰੂੰਗੀ, ਪਲੀਜ਼ ਆਪਣੇ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਬਚਾ ਸਕਦੀ ਹੈ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਪੰਜਾਬ ਦਾ ਭਲਾ ਸੋਚੂਗੀ। ਔਰ ਸਰਦਾਰ Sukhbir Singh Badal ਜੀ ਜੀ ਤੁਹਾਡੇ ਸਾਹਮਣੇ ਹੀ ਆਪਣੇ ਉਹਨਾਂ ਨੇ ਦੇਖੋ ਕਿੰਨੇ ਕੰਮ ਕੀਤੇ ਨੇ।
ਅੱਜ ਲੋਕਾਂ ਨੂੰ ਇਹ ਹੋ ਗਿਆ ਕਿ ਲੋਕ ਕਹਿ ਰਹੇ ਨੇ ਕਿ ਅੱਜ ਅਕਾਲੀ ਦਲ ਸਰਕਾਰ ਆਣੀ ਚਾਹੀਦੀ ਹੈ, ਯਾਦ ਕਰ ਰਹੇ ਨੇ ਲੋਕ। ਲੋਕ ਕਹਿ ਰਹੇ ਨੇ ਕਿ ਸੁਖਬੀਰ ਵਰਗਾ ਬੰਦਾ ਹੀ ਨਹੀਂ ਕੋਈ। ਮੇਰੇ ਕੋਲੇ ਕਈ ਲੋਕਾਂ ਦੇ ਪੂਰੇ ਪੰਜਾਬ ਤੋਂ ਫੋਨ ਆ ਰਹੇ ਨੇ, ਆਲਮੋਸਟ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਭੈਣ ਜੀ ਉਹ ਸਰਕਾਰਾਂ ਵਧੀਆ ਸੀ। ਮੈਂ ਪ੍ਰੋਫੈਸਰ ਸੁਮੇਰ ਜੀ ਹੈ, ਇਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ, ਇਹ ਪਟਿਆਲਾ ਸ਼ਹਿਰ ਤੋਂ ਬਹੁਤ ਮਿਹਨਤ ਕਰ ਰਹੇ ਸੀ, ਡਿਜ਼ਰਵ ਕਰਦੇ ਸੀ, ਕੈਂਡੀਡੇਟ ਸੀਗੇ, ਤੇ ਇਹਨਾਂ ਨੂੰ ਪਿੱਛੇ ਕਰਕੇ ਇੱਕ ਜਿਹੜੇ ਕਿ ਕਹਿੰਦੇ ਹੁੰਦੇ ਨੇ ਨਾ ਦਲ ਬਦਲੂ ਆ ਜਾਂਦੇ ਨੇ ਕਈ, ਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸ਼ਹਿਰ ਤੋਂ। ਜੇ ਇਹਨਾਂ ਦੀ ਮਿਹਨਤ ਕਿੱਥੇ ਗਈ? ਮੈਂ ਇਹ ਸੋਚਦੀ ਹਾਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ। ਔਰ ਬਸ ਮੈਂ ਇੰਨਾ ਕੀ ਕਹਿਣਾ ਚਾਹੂੰਗੀ, ਮੇਰੇ ਨਾਲ ਭੈਣ ਅਮ੍ਰਿਤਾ ਸੋਹੀ ਹੈ ਜੋ ਕਿ ਅਮਲੋਹ ਤੋਂ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਪਾਰਟੀ ਦੇ ਲਈ, ਇਹਨਾਂ ਨੂੰ ਵੀ ਦਰਕਿਨਾਰ ਕੀਤਾ। ਤੇ ਨਾਲ ਮੇਰੇ ਭੈਣ ਜੀ ਗੁਰਪ੍ਰੀਤ ਸੰਧੂ ਜੀ ਨੇ, ਜਿਨ੍ਹਾਂ ਨੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ। ਇਸ ਤੋਂ ਅੱਜ ਦਾ ਅਸੀਂ ਬਹੁਤ ਇੱਥੇ, ਕਿਉਂਕਿ ਸਾਨੂੰ ਇੱਕਦਮ ਹੀ ਆਉਣਾ ਪਿਆ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ, ਆਮ ਆਦਮੀ ਪਾਰਟੀ ਦੇ ਲੋਕਾਂ ਦੀਆਂ ਅਕਾਲੀ ਦਲ ਦੇ ਵਿੱਚ ਜੁਆਇਨਿੰਗਾਂ ਹੋਣਗੀਆਂ, ਤੇ ਇਹ ਤੁਸੀਂ ਆਪ ਹੀ ਦੇਖੋਗੇ। ਔਰ ਮੁੜ ਤੋਂ ਅਸੀਂ ਅਕਾਲੀ ਦਲ ਨੂੰ ਅੱਗੇ ਲੈ ਕੇ ਆਵਾਂਗੇ, ਔਰ ਤਾਂ ਜੋ ਅਕਾਲੀ ਦਲ ਸਾਡੇ ਪੰਜਾਬ ਦਾ ਭਲਾ ਕਰ ਸਕੇ ਤੇ ਪੰਜਾਬ ਦੇ ਲੋਕਾਂ ਦੀ ਸੁਣਵਾਈ ਇਸੇ ਪਾਰਟੀ ਦੇ ਵਿੱਚ ਹੈ, ਨਾ ਕਿ ਦਿੱਲੀ ਤੋਂ ਚੱਲਣ ਵਾਲੀ ਜਾਂ ਕਿਸੇ ਵੀ ਪਾਰਟੀ ਦੇ ਵਿੱਚ ਹੈ।
ਆਮ ਆਦਮੀ ਪਾਰਟੀ ਬਣੀ ਹੈ ਉਦੋਂ ਦੇ ਉਹਨਾਂ ਦੇ ਮਹਿਲਾ ਵਿੰਗ ਜਿਹੜੀ ਹੈਗੀ ਉਹਦੇ ਪ੍ਰਧਾਨ ਰਹੇ। ਤੇ ਕਿਉਂ ਦੁਖੀ ਹੋਏ? ਇਹਦਾ ਇੱਕ ਬਹੁਤ ਵੱਡਾ ਰੀਜ਼ਨ ਹੈ, ਇਕੱਲੇ ਆ ਨਹੀਂ, ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ ਬੜੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕਿ ਆਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ 'ਚ। ਹੋ ਕੀ ਗਿਆ? ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ। ਤੁਸੀਂ ਅੱਜ ਦੇਖ ਲਓ, ਸਿਸੋਡੀਆ, ਕੇਜਰੀਵਾਲ, ਜੈਨ, ਪਾਠਕ, ਵੈਭਵ ਕੁਮਾਰ, sandeep pathak, ਵਿਕਰਮ ਸਾਹਨੀ, ਰਾਘਵ ਚੱਢਾ ਸਾਰੇ ਬਾਹਰ ਦੇ ਆ। ਕੀ ਕਰਨਾ ਹੈ? ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ, ਹਰ ਚੇਅਰਮੈਨੀ ਤੇ, ਰਾਜ ਸਭਾ ਤੇ, ਚੀਫ ਮਿਨਿਸਟਰ। ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੇਲਾ ਹੁੰਦਾ, ਉਵੇਂ ਕੇਜਰੀਵਾਲ ਦੇ ਮਗਰ ਲੇਲੇ ਵਾਂਗ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ, ਕੇਜਰੀਵਾਲ ਆ ਕੇ ਸੰਬੋਧਨ ਕਰਦਾ, ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ, ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ। ਇਹ ਤੋਂ ਮੈਨੂੰ ਲੱਗਦਾ ਇਹ ਜਿਹੀ ਸਿਚੁਏਸ਼ਨ ਕੱਲੇ ਪੰਜਾਬ 'ਚ, ਹਿੰਦੁਸਤਾਨ 'ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇੱਕ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਵੇ।
ਟਰਸਟ ਹੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ, ਟਰਸਟ ਹੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ। ਹਰ ਮਿਨਿਸਟਰ ਦੇ ਨਾਲ ਦਿੱਲੀੋਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ, ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਲਾਇਆ। ਉਸ ਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ। ਮਿਨਿਸਟਰ ਦਾ ਕੰਮ ਹੈ ਕੱਲਾ ਦਸਤਖਤ ਕਰਨਾ। ਜਦੋਂ ਤਾਈਓ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ ਪੂਰੀ, ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ, ਲਗਾਤਾਰ ਇਹਨੇ ਮਿਹਨਤ ਕੀਤੀ, ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰਲੇ ਆ ਸਾਰਾ ਮਲਾਈ ਉਹ ਲੱਗੇ ਖਾਣ ਨੂੰ। ਜਿਨ੍ਹਾਂ ਨੇ ਮਿਹਨਤ ਕੀਤੀ, ਖੂਨ ਪਸੀਨੇ ਦੀ ਮਿਹਨਤ ਕਰਕੇ ਪਾਰਟੀ ਖੜੀ ਕਰਤੀ, ਉਹਨਾਂ ਨੇ ਸਾਰਿਆਂ ਨੂੰ ਇਗਨੋਰ ਕਰਤਾ। ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ ਚ ਆ ਗਿਆ। ਫਾਈਨੈਂਸ਼ੀਅਲ ਕ੍ਰਾਈਸਿਸ ਤੁਸੀਂ ਦੇਖ ਲਓ, ਅੱਜ ਤਰੀਕ ਹੈਗੀ ਬਾਰਾਂ ਤਰੀਕ, ਗਿਆਰਾਂ ਤਰੀਕ ਹੈ, ਬਾਰਾਂ, ਗਿਆਰਾਂ ਤਰੀਕ ਹੈ। ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਜਿਹੜੇ ਪਹਿਲੀ ਤਰੀਕ ਨੂੰ ਸਰਕਾਰ ਆ ਜਾਂਦੀ ਸੀ, ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ, ਅੱਜ ਤੱਕ ਨਹੀਂ ਮਿਲੀ। ਤੁਸੀਂ ਦੇਖ ਲਓ, ਇੱਕ ਲੱਖ ਕਰੋੜ ਕਰਜ਼ਾ ਲੈ ਲਿਆ ਆ ਤਿੰਨ ਸਾਲਾਂ 'ਚ, ਤੇ ਕਹਿੰਦੇ ਅਸੀਂ ਚੌਵੀ ਹਜ਼ਾਰ ਏਕੜ ਜ਼ਮੀਨ ਖਰੀਦਣੀ ਹੈ, ਲੈਂਡ ਪੂਲਿੰਗ ਕਰਨੀ ਹੈ, ਇਹ ਕਰਨੀ ਹੈ, ਉਹ ਕਰਨੀ ਹੈ। ਡਰਾਮਾ। ਮੈਨੂੰ ਤਾਂ ਡਰ ਹੈ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਇੰਨਾ ਹੋ ਜਾਣਾ ਕਿ EMPLOYEES ਮੈਨੂੰ ਲੱਗਦਾ ਦਫ਼ਤਰ ਰਹਿਣੇ ਬੰਦ ਹੋ ਜਾਣਗੇ, ਕਿਉਂਕਿ ਜੇ ਹੁਣ ਤਾਂ ਪੰਦਰਾਂ ਵੀਹ ਦਿਨ ਹੋ ਗਿਆ, ਅਗਲੇ ਦੋ ਮਹੀਨਿਆਂ ਤੋਂ ਮੈਨੂੰ ਲੱਗਦਾ, ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ ਦੋ ਦੋ ਮਹੀਨੇ ਲੇਟ ਹੋਣਗੀਆਂ ਤਨਖਾਹਾਂ। ਪਹਿਲਾ ਸਟੇਟ ਹੋਊਗਾ ਜਿੱਥੇ ਦੋ ਦੋ ਮਹੀਨੇ ਤਨਖਾਹਾਂ ਲੇਟ ਹੋਣਗੀਆਂ। ਆ ਸਾਰੀਆਂ ਕਰਤੂਤਾਂ ਆਮ ਆਦਮੀ ਪਾਰਟੀ ਦੀਆਂ। ਤੁਸੀਂ ਦੇਖੋ ਕਿੰਨਾ ਵੇਸਟ ਕਰ ਰਹੇ ਪੈਸਾ, ਹਜ਼ਾਰ ਕਰੋੜ ਰੁਪਇਆ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ, ਝੂਠੀਆਂ ਆਪਣੀਆਂ ਫੋਟੋਆਂ ਦਿਖਾਉਣ ਤੇ ਆ। ਦੇਖੋ ਤਿੰਨ ਸਾਲਾਂ ਤਕਰੀਬਨ ਤਿੰਨ ਹਜ਼ਾਰ ਕਰੋੜ ਰੁਪਇਆ ਲਾਤਾ। ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਇੱਥੇ ਸੜਕਾਂ ਟੁੱਟੀਆਂ ਪਈਆਂ, ਇੱਥੇ ਸੀਵਰੇਜ ਦੀ ਬੁਰੀ ਹਾਲ ਹੈ, ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ਹਜ਼ਾਰ ਕਰੋੜ ਰੁਪਇਆ ਮਹੀਨਾ ਸਾਲ ਦਾ ਲਾ ਰਿਹਾ। ਜਿੰਨਾ ਹੈਲੀਕਾਪਟਰ ਦਾ ਖਰਚਾ, ਜਿੰਨੇ ਜਹਾਜ਼ ਦਾ ਖਰਚਾ, ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ, ਸਾਰਾ ਪੰਜਾਬ ਸਰਕਾਰ, ਦੋ ਸੌ ਪੰਜਾਹ ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਦੇ ਦੇਣ ਲੱਗੇ ਆ। ਆਹ ਤਾਂ ਹਾਲਾਤ ਹੈ। ਉਨੇ ਹੀ ਬੰਦੇ ਸਿਸੋਡੀਆ ਨਾਲ ਹੈ, ਉਨੇ ਹੀ ਬੰਦੇ ਆ ਵੈਭਵ ਕੁਮਾਰ ਨਾਲ ਹੈ, ਉਨੇ ਬੰਦੇ ਇਹਨਾਂ ਦੇ ਜੈਨ ਨਾਲ ਹੈ। ਸਾਰਾ ਆਹ ਸਾਰਾ ਢਾਂਚਾ ਹੀ ਆਹੀ ਹੈ। ਮੈਂ ਪੰਜਾਬੀਆਂ ਨੂੰ ਹੱਥ ਬੇਨਤੀ ਬੇਨਤੀ ਕਰਦਾ, ਆਹ ਤਾਂ ਈਸਟ ਇੰਡੀਆ ਕੰਪਨੀ ਤੋਂ ਵੀ ਭੈੜੇ ਹੈ। ਆਹ ਤਾਂ ਜਮਾਂ ਹੀ ਇਹਨਾਂ ਨੂੰ ਕੋਈ ਦਰਦ ਨਹੀਂ। ਅੱਜ ਦੇਖੋ ਲੋਕੀ ਮਰੀ ਜਾਂਦੇ ਆ, ਅੱਜ ਮੈਂ ਹੁਣੀ ਮੈਨੂੰ ਖਬਰ ਆਈ ਸੀ ਅੰਬੇਡਕਰ ਸਾਹਿਬ ਦੇ ਸਟੈਚੂ ਫਿਰ ਤੋਂ ਵੈਂਡਲਾਈਜ਼ ਕਰਤਾ, ਕੋਈ ਪੁੱਛਣ ਵਾਲਾ ਨਹੀਂ। ਰੋਜ਼ ਡਕੈਤੀਆਂ, ਰੋਜ਼ ਮਰਡਰ, ਰੋਜ਼ ਐਕਸਟੋਰਸ਼ਨ। ਮੈਂ ਅੱਜ ਲੁਧਿਆਣੇ 'ਚ ਮੈਂ ਇੰਡਸਟਰੀਲਿਸਟ ਨੂੰ ਮਿਲ ਰਿਹਾ, ਕਈ ਇਸ ਹਲਕੇ ਵੈਸਟ ਵਾਲਿਆਂ ਦੇ ਸਾਰਿਆਂ ਨੂੰ ਫਰੌਤੀਆਂ ਦੇ ਪੈਸੇ ਆਏ ਆ ਤੇ ਸਾਰਿਆਂ ਨੇ ਦਿੱਤੇ ਪੈਸੇ। ਉਹ ਕਹਿੰਦੇ ਪੁਲਿਸ ਕੋਲੇ ਜਾਈਏ, ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਿਪਟਾ ਲਓ, ਕਿਉਂਕਿ ਐਵੇਂ ਨਾ ਹੋਏ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜੇ। ਜੇ ਪੁਲਿਸ ਕਮਿਸ਼ਨਰ ਪੁਲਿਸ ਹੀ ਆ ਕਰੂਗੀ ਤੇ ਫਿਰ ਰਹੂਗਾ ਕੀ? ਇਸ ਕਰਕੇ ਮੈਂ ਆਹੀ ਬੇਨਤੀ ਕਰਨ ਵਾਲਾ ਕਿ ਆਹ ਜਿਹੜਾ ਇਲੈਕਸ਼ਨ ਹੈ, ਮੈਂ ਵੈਸਟ ਵਾਲਿਆਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲੇ ਪਾਵਰ ਹੈ ਪੰਜਾਬ ਨੂੰ ਬਚਾਉਣ ਦੀ, ਸ਼ੁਰੂ ਕਰ ਦਿਓ ਪੰਜਾਬ ਬਚਾਉਣਾ। ਇਸ ਉੱਨੀ ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ ਬਾਨਵੇਂ ਸੀਟਾਂ ਦੇ ਵੀ ਸਕਦੇ ਆ ਤੇ ਸਾਰੀਆਂ ਸੀਟਾਂ ਜ਼ਮਾਨਤਾਂ ਜ਼ਬਤ ਵੀ ਕਰ ਸਕਦੇ ਆ। ਮੈਨੂੰ ਪੂਰੀ ਆਸ ਹੈ ਕਿ ਜਿਹੋ ਜਿਹਾ ਮਾਹੌਲ ਲੱਗਿਆ, ਪੰਜਾਬ ਦੇ ਲੋਕ ਹੁਣ ਜਾਗਣਗੇ ਤੇ ਮੈਂ ਸਾਰਿਆਂ ਨੂੰ ਕਹਿਣਾ ਜਾਗੋ ਤੇ ਆਪਣੇ ਪੰਜਾਬ ਨੂੰ ਬਚਾ ਲਓ। ਤੇ ਮੈਂ ਇਹਨਾਂ ਦੇ ਨਾਲ ਜਿੰਨੇ ਵੀ ਸਾਥੀ ਆਏ ਹੈ, ਇੱਕ ਕੌਣ ਕੌਣ ਅੰਮ੍ਰਿਤਾ ਸੋਹੀ ਜੀ
ਅੰਮ੍ਰਿਤਾ ਸੋਹੀ।
ਇਹਨੇ ਜੁਆਇਨ ਕਰਨਾ ਇਹਨਾਂ ਨੇ।
ਜੁਆਇਨ ਕਰਨਾ ਹੈ, ਤੁਸੀਂ ਉਹਨੂੰ ਇੱਕ ਦੇ ਦਿਓ।
ਅਮਰੋਧ
ਅੰਮ੍ਰਿਤਾ ਸੋਹੀ ਜੀ, ਗੁਰਪ੍ਰੀਤ ਕੌਰ ਸੰਧੂ ਜੀ, ਹਰਪ੍ਰੀਤ ਸਿੰਘ ਜੀ ਜੋ ਮੀਡੀਆ ਦੇਖਦੇ ਰਹੇ ਹੈ ਸਾਰਾ ਆਮ ਆਦਮੀ ਪਾਰਟੀ ਦੇ, ਇੱਧਰ ਦੇਖੋ, ਇੱਕ ਬਜਾਜ ਸਾਹਿਬ,
ਚਿਰਾਗ ਬਜਾਜ।
ਆ ਸਾਰੀ ਓਰੀਜਨਲ ਟੀਮ ਸਾਰੀ ਇਹਨਾਂ ਦੀ।
ਸਰ, ਅਸੀਂ ਤਾਂ ਚਾਲੀ ਸਾਲ ਤੋਂ ਅਕਾਲੀ ਦਲ ਵਿੱਚ ਆ ਜੀ।
ਆ ਜਾ।
ਆ ਜਾ ਚਿਰਾਗ।
ਮੈਂ ਤੁਹਾਨੂੰ ਇੰਨਾ ਦੱਸਦਾ, ਅਗਲੇ ਸਾਲ ਸਮਝ ਲਓ ਇਸ ਟਾਈਮ ਤੱਕ ਮਤਲਬ ਕੋਈ ਬੰਦਾ ਨਹੀਂ ਰਹਿਣਾ ਆਮ ਆਦਮੀ ਪਾਰਟੀ 'ਚ। ਮੈਂ ਤਾਂ ਆ ਵੀ ਕਹਿਣਾ ਜਿਹੜਾ ਅਰੋੜਾ ਸਾਹਿਬ ਵੀ ਪਹਿਲੇ ਭੱਜਣਗੇ, ਜਿਹੜਾ ਹੁਣ ਕੈਂਡੀਡੇਟ ਹੈ ਨਾ, ਮੇਰਾ ਲਿਖ ਕੇ ਲੈ ਲਿਓ ਅੱਜ, ਅਰੋੜਾ ਸਾਹਿਬ ਸੁਣਦੇ ਵੀ ਹੋਣੇ ਆ, ਉਹ ਨਹੀਂ ਰਹਿਣਗੇ ਆਮ ਆਦਮੀ ਪਾਰਟੀ 'ਚ। ਆਹ ਤਾਂ ਟੈਂਪਰੇਰੀ ਸਾਲ ਕੁ ਫਾਇਦਾ ਫੂਦਾ ਲੈਣ ਵਾਸਤੇ ਇੱਥੇ ਗਏ ਹੈ, ਕਿਸੇ ਨੇ ਨਹੀਂ ਰਹਿਣਾ, ਸਾਰੇ ਅੱਕੇ ਪਏ ਹੈ ਸਾਰੇ। ਤੁਸੀਂ ਦੇਖੋ ਵਿਚਾਰੇ ਨੂੰ ਐਮਪੀ ਤੋਂ ਬਣਾਤਾ ਥੱਲੇ, ਲੋਕੀ ਪ੍ਰਮੋਸ਼ਨ ਲੈ ਕੇ ਜਾਂਦੇ ਆ, ਡਿਮੋਟ ਕਰਤਾ ਕਿਉਂਕਿ ਕੇਜਰੀਵਾਲ ਨੂੰ ਬਣਾਉਣਾ ਐਮਪੀ, ਪੰਜਾਬ ਤੋਂ ਕੇਜਰੀਵਾਲ ਜਾਊਗਾ ਐਮਪੀ। ਆਹ ਦੇਖ ਲਓ ਹਾਲਾਤ।
ਦੇਖੋ, ਇਹ ਦਿੱਲੀ ਹਾਈ ਕਮਾਂਡ ਹੀ ਸੀ ਜਿਨ੍ਹਾਂ ਨੇ ਇਹ ਗੱਲ ਕੀਤੀ ਸੀਗੀ। ਦਿੱਲੀ ਇਹ ਦਿੱਲੀ ਦਿੱਲੀ ਦੇ ਹੀ ਐਮਐਲਏ ਨੇ।
ਮੈਂ ਤੁਹਾਨੂੰ ਦੱਸਾਂ ਨਾ ਕੀ ਹੈ ਸਣੇ ਕੀ ਸਭ ਤੋਂ ਬੜਾ ਝੂਠਾ ਤਾਂ ਕੇਜਰੀਵਾਲ, ਹੋਰ ਕਹਿਣ ਦੀ ਲੋੜ ਹੀ ਨਹੀਂ ਹੈ।
ਦਿੱਲੀ, ਬਿਲਕੁਲ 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 ਬਿਲਕੁਲ।
ਸਭ ਜਿਹਦਾ ਹੈ ਨਹੀਂ ਝੂਠਾ ਹੈ, ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ। ਇਹ ਸ਼ਕਲ ਹੈ ਜੀ ਬਣਾ ਲੂਗਾ, ਮਫਲਰ ਜਿਹਾ ਪਾ ਕੇ ਖੰਘੀ ਜਾਊਗਾ, ਬ- ਬਿਮਾਰੀ ਕੋਈ ਨਹੀਂ ਉਹਨੂੰ। ਦਿਖਾਊਗਾ ਕਿ ਮੈਂ ਆਮ ਆਦਮੀ ਦਾ, ਤੇ ਉਹਦੇ ਘਰ ਜਾ ਕੇ ਦੇਖੋ ਕਿੰਨਾ ਲੱਗਦਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ। ਆਹ ਬੇਸਿਕਲੀ ਕੀ ਹੈ? ਆ ਸਾਰੇ ਕ੍ਰਿਮੀਨਲ ਇਕੱਠੇ ਹੋਏ ਆ ਲੁੱਟਣ ਵਾਸਤੇ, ਇੱਕ ਗੈਂਗ ਬਣ ਗਈ ਸੀ। ਉਹ ਵਿਚਾਰੇ ਪੰਜਾਬੀ ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ, ਬਾਕੀ ਹਿੰਦੁਸਤਾਨ ਨਹੀਂ ਫਸਿਆ। ਤੇ ਹੁਣ ਜਿਹੀ ਹਾਲਾਤ ਹੈ, ਆ ਇਹਨਾਂ ਦਾ ਲਾਸਟ ਸਟੇਸ਼ਨ ਹੈ, ਇਹਦੇ ਬਾਅਦ ਸਾਰੇ ਅੰਦਰ ਹੀ ਜਾਣਗੇ।
ਪ੍ਰਧਾਨ ਜੀ,
ਹਾਲੇ
बादल साहब,
ਬਾਦਲ ਸਾਹਿਬ।
ਤਾਂ ਟੈਂਪਰੇਰੀ ਜੇਲ੍ਹ ਚੋਂ ਆਇਆ, ਕੋਈ ਨਹੀਂ ਰਹਿਣਾ ਇਹਨਾਂ ਤੋਂ।
बादल साहब, एक सवाल है आपसे। मैं डे टू डे न्यूज से अमर हूँ और बादल साहब की बात करें, बड़े बादल साहब की, पांच बार मुख्यमंत्री रहे हैं, तीन बार टर्नओवर उन्होंने पूरा किया। और दूसरी बात ये कि एस वाई एल के लिए बहुत बढ़िया काम किया, आटा दाल स्कीम, बहुत सारे अच्छे काम किए। अब सवाल मेरा ये है और ऑनेस्ट जवाब मुझे चाहिए। अभी व्यापारियों का एक सम्मेलन हो रहा था चंडीगढ़ में और पंजाब के मुख्यमंत्री बोलते हैं बिना नाम लिए कि पहले की सरकारों में व्यापारियों से धांधली के तौर पर पैसा लिया जाता था और हिस्सेदारी की बात की जाती थी। अब इशारा किस तरफ है, आप भी समझदार हैं। और दूसरा सवाल मेरा ये है, अकाली दल का कमबैक कैसे होगा सर?
ਕਮਬੈਕ ਲੋਕਾਂ ਦੇ ਦਿਲਾਂ 'ਚ ਹੈ। ਤੁਸੀਂ ਕਿਸੇ ਨਾਲ ਵੀ ਗੱਲ ਕਰ ਲਓ। ਮੈਂ ਜੇ ਤੁਸੀਂ ਜਾਣ ਕੇ ਹੱਥ ਨਹੀਂ ਕਰੇ ਕਰਨੇ, ਜੇ ਮੈਂ ਤੁਹਾਨੂੰ ਪੁੱਛਿਆ ਨਾ, ਸਾਰੇ ਤੁਸੀਂ ਅਕਾਲੀ ਦਲ ਨੂੰ ਹੀ ਵੋਟ ਪਾਓਗੇ, ਮੈਨੂੰ ਪਤਾ ਹੈ।
ਅੱਛਾ,
सर, पहले सवाल
ਸਹੀ ਹੈ ਕਿ ਨਹੀਂ?
ਮੇਰਾ ਸਮ
ਤੁਸੀਂ ਦੇਖੋ ਜਿਹੜੀਆਂ ਸੜਕਾਂ ਤੇ ਤੁਸੀਂ ਜਾ ਰਹੇ ਹੋ, ਜਿਹਨੇ ਸ਼ਹਿਰ ਟ੍ਰੈਫਿਕ ਘਟ ਗਿਆ, ਤੁਹਾਡੀ ਕਿੰਨੀ ਡਿਵੈਲਪਮੈਂਟ ਹੋਈ ਹੈ, ਕਿਤੇ ਹੋਈ ਹੈ ਕਿਤੇ?
पहले सवाल का जवाब,
ਪ੍ਰਧਾਨ ਪ੍ਰਧਾਨ ਜੀ,
ਮੈਂ ਕਹਿੰਦਾ ਜੇ ਕੈਮਰਾ ਚੇਂਜ ਇੱਧਰਲੇ ਪਾਸੇ ਕਰ ਲਓ, ਸਾਰਿਆਂ ਦੇ ਸਿਰ ਐਂ ਹੋਈ ਜਾਂਦੇ। ਅੱਜ
ਪ੍ਰਧਾਨ ਜੀ,
पहले सवाल पहले सवाल का जवाब सर।
ਅੱਜ ਦੱਸਾਂ ਕੀ ਹੈ ਯਾਰ, ਧਾਂਦਲੀਆਂ ਉਨਕਾ ਦੱਸੇ ਕਿਹਨੇ ਕੀਤੀਆਂ ਹੈਂ? ਮੈਂ ਦੱਸਦਾ, ਕੇਜਰੀਵਾਲ ਸਿਸੋਦੀਆ ਮਹੀਨੇ ਦਾ ਲੈਂਦੇ। ਅੱਜ ਲੈਂਡ ਪੂਲਿੰਗ ਕੀ ਹੈ? ਲੈਂਡ ਪੂਲਿੰਗ ਐਕਟ ਜਿਹੜਾ ਲਿਆ, ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗਿਆ ਇੱਕ ਦੋ ਦਿਨਾਂ ਚ ਪ੍ਰੈਸ ਕਾਨਫਰੰਸ ਕਰਕੇ। ਸਭ ਤੋਂ ਵੱਡਾ ਸਕੈਮ ਆ ਆ ਲੈਂਡ ਐਕੁਜੀਸ਼ਨ ਹੈ। ਆਹ ਡਰਾ ਰਹੇ ਸਾਰੇ ਰੀਅਲ ਏਸਟੇਟ ਡਰਾ ਕੇ, ਫਿਰ ਇਹਨਾਂ ਨੂੰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖ ਲਈ, ਕਿਹਦਾ ਮਰਜ਼ੀ ਛੱਡ ਸਕਦੇ ਆ ਤੇ ਕਿਹਦਾ ਮਰਜ਼ੀ ਅਕਵਾਇਰ ਕਰ ਸਕਦੇ ਆ। ਮਤਲਬ ਸੌ ਸੌ ਇੱਕ ਕਰੋੜ ਰੁਪਏ ਕਿੱਲਾ ਰੱਖਿਆ ਰੇਟ ਇਹਨਾਂ ਨੇ ਆਪਣਾ।
ਪ੍ਰਧਾਨ ਜੀ, ਡੋਪ ਟੈਸਟ ਦਾ ਬੜਾ ਰੌਲਾ ਪੈ ਰਿਹਾ ਜੀ।
ਕਿਹਦਾ?
ਡੋਪ ਟੈਸਟ ਦਾ ਅਮਜ਼ਨ ਦਾ ਕਹਿ ਰਿਹਾ, ਕੋਈ ਸ਼ਰਾਬ ਦਾ ਕਹਿ ਰਿਹਾ ਕੋਈ। ਤੁਸੀਂ ਵੀ ਕਰਾਓਗੇ ਜੀ? ਕੀ ਜਾਂ ਉਹਨੂੰ ਕਹੋਗੇ, ਮੈਂ ਕਰਦੇ ਹੋ ਡੋਪ ਟੈਸਟ?
ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਆ, ਮੁੱਖ ਮੰਤਰੀ ਨੂੰ ਪੁੱਛ ਲਓ।